ਕਿਸੇ ਨੇ ਸੱਚ ਹੀ ਕਿਹਾ ਕਿ ਧੀਆਂ ਤੋਰਨੀਆਂ ਪੈਂਦੀਆਂ, ਚਾਹੇ ਕੋਈ ਰਾਜਾ ਹੋਵੇ, ਉਹ ਕੋਈ ਵੀ ਆਪਣੇ ਘਰ ਨਹੀਂ ਧੀ ਨੂੰ ਰੱਖ ਸਕਿਆ। ਇਹ ਗੱਲ ਸੱਚ ਹੋਈ। ਅੱਜ ਪੰਜਾਬ ਦਾ ਨਹੀਂ, ਦੁਨੀਆ ਭਰ ਦੇ ਸਿੱਖਾਂ ਚੋਂ ਸਭ ਤੋਂ ਅਮੀਰ ਸਿੱਖ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਆਪਣੀ ਧੀ ਦਿਲ ਦਾ ਕਲੇਜਾ ਤੋਰਿਆ ਤੇ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। ਕਿਸ ਤਰੀਕੇ ਦੇ ਨਾਲ ਲਾਡਾਂ ਪਿਆਰਾਂ ਦੇ ਨਾਲ ਜਿਹੜੀ ਧੀ ਸੀ ਉਸ ਨੂੰ ਪਾਲਿਆ ਸੀ ਤੇ ਉਹ ਵੀ ਆਪਣੇ ਪਿਓ ਦਾ ਬਹੁਤ ਜ਼ਿਆਦਾ ਫਿਕਰ ਕਰਦੀ ਸੀ। ਤੁਹਾਨੂੰ ਸਭ ਨੂੰ ਪਤਾ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਹਮਲਾ ਹੋਇਆ ਸੀ ਤੇ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧੀ ਉੱਥੇ ਪਹੁੰਚੀ ਸੀ। ਭਾਵੇਂ ਉਸ ਦਾ ਵਿਆਹ ਨੇੜੇ ਸੀ, ਪਰ ਜਿਵੇਂ ਹੀ ਉਸ ਨੂੰ ਪਤਾ ਲੱਗਾ, ਉਹ ਪਿਓ ਦੇ ਫਿਕਰ ਦੇ ਵਿੱਚ ਦਿੱਲੀਓਂ ਭੱਜੀ ਭੱਜੀ ਆਈ ਸੀ। ਤੇ ਅੱਜ ਜਦੋਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਦਿਲ ਦਾ ਕਲੇਜਾ ਤੇਜਵੀਰ ਸਿੰਘ ਸਿੱਧੂ ਦੇ ਹਵਾਲੇ, ਜਿਹੜਾ ਤੇਜਵੀਰ ਸਿੰਘ ਤੂਰ ਦੇ ਹਵਾਲੇ ਕੀਤਾ, ਉਦੋਂ ਦੋਵਾਂ ਜੀਆਂ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਭਾਵੇਂ ਦੁਨੀਆ ਦੀ ਸਭ ਦੌਲਤ ਆ, ਪਰ ਧੀਆਂ ਤੋਰਨੀਆਂ ਪੈਂਦੀਆਂ। ਸਿਆਣਿਆਂ ਨੇ ਸੱਚ ਹੀ ਕਿਹਾ, ਰਾਜੇ ਰਾਣੇ ਵੀ ਧੀਆਂ ਨੂੰ ਘਰੇ ਨਹੀਂ ਰੱਖ ਸਕੇ। ਤੇ ਅੱਜ ਇਹ ਗੱਲ ਸੱਚ ਹੋ ਗਈ। ਜਿਹੜੇ ਕੋਲ ਖੜੇ ਸੀ, ਉਹਨਾਂ ਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ। ਜਦੋਂ ਧੀ ਹਰਕੀਰਤ ਕੌਰ ਬਾਦਲ, ਉਹ ਵੀ ਜਦੋਂ ਡੋਲੀ ਦੇ ਵਿੱਚ ਬੈਠਣ ਲੱਗੀ ਤੇ ਉਸ ਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਸੀ। ਸਾਰਾ ਪਰਿਵਾਰ ਜਿਹੜਾ ਨੱਚ ਟੱਪ ਰਿਹਾ ਸੀ, ਗਾ ਰਿਹਾ ਸੀ, ਮਾਹੌਲ ਗਮਗੀਨ ਹੋ ਗਿਆ। ਜਦੋਂ ਡੋਲੀ ਤੁਰਨ ਲੱਗੀ, ਤੇਜਵੀਰ ਸਿੰਘ ਤੂਰ ਦੇ ਹਵਾਲੇ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਬੋਲ ਆਖੇ, ਉਹ ਦਿਲ ਨੂੰ ਚੀਰ ਦੇਣ ਵਾਲੇ ਆ। ਉਸਨੇ ਆਖਿਆ ਕਿ ਉਸਨੇ ਬਹੁਤ ਲਾਡਾਂ ਦੇ ਨਾਲ ਧੀ ਜਿਹੜੀ ਪਾਲੀ ਆ ਤੇ ਹੁਣ ਇਸ ਦੀ ਜਿਹੜੀ ਕਦਰ।